ਅੱਜ ਦਾ ਬਲੌਗ ਹੋਣ ਵਾਲਾ ਹੈਗਾ, ਅਸੀਂ ਚੱਲੇ ਹਾਂ ਅੜੀਸਰ ਗੁਰਦੁਆਰੇ। ਉੱਥੇ ਗੁਰਦੁਆਰੇ ਮਤਲਬ ਬਹੁਤ ਵਧੀਆ ਯਾਰ, ਗੁਰਦੁਆਰਾ ਬਹੁਤ ਸੋਹਣਾ ਬਣਿਆ ਹੋਇਆ ਹੈਗਾ ਤੇ ਤੁਹਾਨੂੰ ਵੀ ਦਿਖਾਵਾਂਗੇ। ਮੈਂ ਬਹੁਤ ਟਾਈਮ ਬਾਅਦ ਚੱਲਿਆ, ਮੈਨੂੰ ਐਕਸਾਈਟਮੈਂਟ ਹੀ ਇੰਨੀ ਆ, ਮੈਂ ਬਹੁਤ ਟਾਈਮ ਬਾਅਦ ਚੱਲਿਆ ਹੈਗਾ ਤੇ ਟਾਈਮ ਕੁਛ ਅੱਜ ਲੱਗਿਆ। ਤੇ ਇੱਕ ਮੁੰਡਾ ਜਾਂਦਾ ਹੁੰਦਾ ਨਾਲ ਆਪਣਾ ਬਾਈ ਆ, ਤੇ ਉਹ ਜਾਂਦਾ ਹੁੰਦਾ। ਮੈਂ ਉਹਨੂੰ ਰਾਤ ਗੱਲ ਕੀਤੀ ਉਹਦੇ ਨਾਲ, ਉਹ ਕਹਿੰਦਾ ਚੱਲ ਆਪਾਂ ਚੱਲ ਵੜਾਂਗੇ, ਨਾਲੇ ਫੋਟੋ ਫੋਟੋ ਮੈਂ ਖਿੱਚ ਲਿਆਵਾਂਗੇ। ਤੇ ਹੁਣ ਆਪਾਂ ਚੱਲਦੇ ਹਾਂ ਥੋੜ੍ਹੀ ਦੇਰ ਨੂੰ, ਬਸ ਰੈਡੀ ਰੂਡੀ ਹੋਈ ਜਾਂਦਾ, ਮੇਰੀ ਸ਼ਰਟ ਪਾਉਣੀ ਰਹਿ ਗਈ ਤੇ ਚੱਲਦੇ ਹਾਂ ਆਪਾਂ ਤੇ ਤਿਆਰ ਹੁੰਦੇ ਹਾਂ, ਟਾਈਮ ਬਹੁਤ ਘੱਟ ਆ ਆਪਣੇ ਕੋਲ। ਓਕੇ, ਸੋ ਫਾਈਨਲੀ ਬਾਈ ਆਪਾਂ ਜਾਣ ਲਈ ਤਿਆਰ ਆ ਤੇ ਬੱਦਲ ਵੀ ਬਹੁਤ ਆਇਆ ਪਿਆ, ਲੱਗਦਾ ਮੀਂਹ ਪੈ ਸਕਦਾ। ਤੇ ਆਹ ਬਾਈ ਨਾਲ ਚੱਲਾਂਗੇ ਆਪਾਂ ਤੇ ਸ਼ਾਇਦ ਇੱਕ ਅੱਧਾ ਹੋਰ ਕੋਈ ਵੀ ਆ ਸਕਦਾ। ਤੇ ਚੱਲਦੇ ਆ, ਬਸ ਵੇਟ ਕਰਦੇ ਆ। ਸੋ ਹਾਂਜੀ ਬਾਈ, ਜਾਣ ਲਈ ਤਿਆਰ ਆ ਤੇ ਚੱਲਾਂਗੇ ਜੀ ਗਾਇਜ਼। ਤੇ ਆਪਾਂ ਗੁਰਦੁਆਰਾ ਸ਼੍ਰੀ ਅੜੀਸਰ ਪਹੁੰਚ ਚੁੱਕੇ ਆ, ਗੁਰਦੁਆਰਾ ਅੜੀਸਰ, ਤੇ ਆਪਾਂ ਮੱਥਾ ਟੇਕਦੇ ਆ ਤੇ ਤੁਹਾਨੂੰ ਨਾਲ ਤੁਹਾਨੂੰ ਦਿਖਾਈ ਜਾਵਾਂਗੇ। ਆ ਇੱਥੇ ਪਾਰਕਿੰਗ 'ਚ ਅਸੀਂ ਆਪਣਾ ਮੋਟਰਸਾਈਕਲ ਲਾਉਣ ਆਏ ਸੀ ਤੇ ਗੁਰਦੁਆਰਾ ਅੜੀਸਰ ਪਹੁੰਚ ਚੁੱਕੇ ਹਾਂ ਤੇ ਹੁਣ ਚੱਲਦੇ ਹਾਂ ਆਪਾਂ ਮੱਥਾ ਟੇਕਣ। ਗੁਰਦੁਆਰਾ ਅੜੀਸਰ ਪਹੁੰਚ ਚੁੱਕੇ ਹਾਂ ਤੇ ਪਹਿਲੋਂ ਆਪਾਂ ਆਪਣੇ ਚੱਪਲਾਂ ਤੇ ਬੂਟ ਜਮ੍ਹਾਂ ਕਰਾਵਾਂਗੇ ਜੋੜਾ ਘਰ 'ਚ। ਤੇ ਬਾਈ ਹੁਣੀ ਬੈਠੇ ਨੇ ਸੁਮਨੇ। ਅੜੀਸਰ ਆ, ਜਿੱਥੇ ਲੋਕਾਂ ਦੇ ਰੁਕੇ ਕੰਮ ਪੂਰੇ ਹੁੰਦੇ ਨੇ ਜਾਂ ਕੋਈ ਮੰਗੀ ਮੁਰਾਦ ਪੂਰੀ ਹੁੰਦੀ ਆ, ਇਹ ਉਹ ਗੁਰਦੁਆਰਾ ਹੈਗਾ। ਤੇ ਉਹ ਜਦੋਂ ਪਿਛਲੀ ਵਾਰ ਆਏ ਸੀ ਉਦੋਂ ਕੰਮ ਚੱਲੀ ਜਾਂਦਾ ਸੀ ਤੇ ਉਧਰਲੀ ਸਾਈਡ ਲੰਗਰ ਹਾਲ ਤਿਆਰ ਹੋਈ ਜਾਂਦਾ। ਗੁਰਦੁਆਰਾ ਅੜੀ ਸਾਹਿਬ ਗੁਰਦੁਆਰਾ, ਜਿੱਥੇ ਸ੍ਰੀ ਗੁਰੂ ਗੋਬਿੰਦ ਸਿੰਘ ਜੀ ਦੇ ਘੋੜੇ ਨੇ ਅੜੀ ਕੀਤੀ ਸੀ। ਉਹ ਅੜੀ ਇਸ ਕਰਕੇ ਕੀਤੀ ਸੀ, ਉਰੇ ਆਲੇ ਦੁਆਲੇ ਨਾ ਤੰਬਾਕੂ ਦੇ ਖੇਤ ਹੁੰਦੇ ਸੀ, ਉਹਦੇ ਕਰਕੇ ਉਰੇ ਅੜੀ ਕੀਤੀ ਸੀ ਗੁਰੂ ਗੋਬਿੰਦ ਸਿੰਘ ਜੀ ਦੇ ਘੋੜੇ ਨੇ। ਤੇ ਤੁਸੀਂ ਇੱਕ ਵੀਡੀਓ ਦੇਖੀ ਹੋਣੀ ਪਰਲੀ, ਮੈਂ ਇੱਕ ਵੀਡੀਓ ਪਾਈ ਸੀ ਗੁਰੂ ਅੰਮ੍ਰਿਤਸਰ 'ਚ, ਸ਼੍ਰੀ ਅੰਮ੍ਰਿਤਸਰ 'ਚ ਨਾ ਇੱਕ ਪੁੜੀ ਪਈ ਸੀ ਜਰਦੇ ਦੀ। ਉਹ ਲੋਕਾਂ ਦੀ ਮਾੜੀ ਗੱਲ ਆ ਕਰਨੀ ਇਹ ਕਰਨੀ, ਜਿੱਥੇ ਗੁਰੂ ਗੋਬਿੰਦ ਸਿੰਘ ਜੀ ਦੇ ਘੋੜੇ ਨੇ ਅੜੀ ਕਰਤੀ ਸੀ ਤੰਬਾਕੂ ਦੇ ਖੇਤ 'ਚ ਨਾ ਵੜਨ ਦੇ ਉੱਥੇ, ਪਰ ਲੋਕਾਂ ਨੇ ਕਰਤੀ ਗੱਲ। ਚਲੋ ਸੋ ਹਾਂਜੀ ਬਾਈ, ਤੇ ਹੁਣ ਅਸੀਂ ਗੁਰਦੁਆਰਾ ਅੜੀਸਰ ਤੋਂ ਚੱਲ ਪਾਉਂਦੇ ਹਾਂ ਤੇ ਜਾਂਦੇ ਜਾਂਦੇ ਅਸੀਂ ਇਰਾਦਾ ਬਣਦਾ ਗਾ ਕਿਤੇ ਰੁਕਾਂਗੇ, ਫੋਟੋ ਫੋਟੋ ਖਿੱਚਾਂਗੇ ਤੇ ਬਾਈ ਦੀ ਮੈਂ ਫੋਟੋਆਂ ਖਿੱਚਾਂਗੇ ਅਸੀਂ ਤੇ ਨਾਲ ਆਪਣੀ ਵੀ ਖਿੱਚ ਲਾਂਗੇ। ਤੇ ਚੱਲਦੇ ਹਾਂ ਆਪਾਂ ਹੁਣ, ਚੱਲਦੇ ਪਾਉਂਦੇ ਹਾਂ ਗੁਰਦੁਆਰਾ।
ਕਿੱਥੇ ਕਰੇਗਾ ਗੋਰੀ?
ਹਾਂ, ਸੋ ਮਿੱਤਰੋ, ਪਹੁੰਚ ਚੁੱਕੇ ਹਾਂ ਆਪਾਂ ਆਊਟਲੈਟ ਗੁਰਦੁਆਰਾ ਅੜੀ ਸਾਹਿਬ ਤੋਂ, ਮੱਥਾ ਟੇਕ ਕੇ ਆ ਗਏ ਸੀ। ਤੇ ਹੁਣ ਇੱਧਰ ਬਾਈ ਹੁਣੀ ਆ ਗਏ ਸੀ, ਕਹਿੰਦੇ ਇੱਥੇ ਰੁਕਦੇ ਆ। ਤੇ ਸੋਹਣੇ ਫੋਟੋ ਖਿੱਚ ਇਸ ਤੇ ਆਪਣੀਆਂ ਥੋੜ੍ਹੇ ਥੋੜ੍ਹੀਆਂ ਫੋਟੋਆਂ ਵੀ ਹੋ ਚੁੱਕੀਆਂ ਨੇ ਤੇ ਵੀਡੀਓ ਵੀ ਹੋ ਚੁੱਕੀਆਂ। ਤੇ ਇਸ ਕਰਕੇ ਵੀਡੀਓ ਫੋਟੋ ਮੈਂ ਖਿੱਚ ਰਿਹਾ, ਇਸ ਕਰਕੇ ਵਲੌਗ ਥੋੜ੍ਹਾ ਘੱਟ ਸ਼ੂਟ ਹੋ ਰਿਹਾ ਹੈਗਾ। ਤੇ ਬਾਕੀ ਰਾਤ ਦਾ ਮਾਹੌਲ ਐਵੇਂ ਦਾ, ਬਾਕੀ ਦਿਨੇ ਆਵਾਂਗੇ ਕਿਸੇ ਟਾਈਮ। ਰਾਤ ਆਈ ਸੀ ਇੱਕ ਵਾਰ ਪਹਿਲਾਂ ਵੀ ਆਇਆ ਸੀ, ਉਦੋਂ ਵੀ ਰਾਤ ਆਇਆ, ਰਾਤ ਨੂੰ ਆਇਆ ਸੀ। ਕਿਸ ਟਾਈਮ ਆਵਾਂਗੇ ਆਪਾਂ, ਦਿਨੇ ਆਵਾਂਗੇ। ਬਾਕੀ ਸੁਮੂ ਦੀਆਂ ਫੋਟੋਆਂ ਖਿੱਚਦੀਆਂ ਥੋੜ੍ਹੀਆਂ ਜਿਹੀਆਂ, ਤੇ ਉਧਰੋਂ ਮਣੀ ਆਉਂਦਾ ਗਾ, ਮਣੀ ਬਾਈ, ਤੇ ਆਪਾਂ ਉਹਦੀ ਵੀਡੀਓ ਬਣਾ ਕੇ ਇੱਕ ਅੱਧੀ। ਤੇ ਬਾਕੀ ਐਂਡ ਆ ਗੱਲਬਾਤ ਠੀਕ ਆ।
ਤੈਨੂੰ ਵੀ ਪਤਾ।
ਸਾਰੇ ਠੀਕ ਠਾਕ ਹੋ? ਤੇ ਅੱਜ ਆ ਬਾਈ ਦਾ ਹੈਗਾ birthday.
ਜਾਓ।
ਸਾਰੇ ਕਮੈਂਟਾਂ 'ਚ ਪਹਿਲਾਂ ਤਾਂ ਇਹਨੂੰ birthday ਵਿਸ਼ ਕਰ ਦਿਓ।
Thank you ਜੀ, thank you.
ਇੱਕ ਗੱਲ ਕਹਾਂ ਕੀ, ਉਹ ਬਾ ਚੁੱਪ ਕਰਕੇ ਰਹਿ ਬਾਈ, ਇਹਦੇ ਗੱਲਾਂ 'ਚ ਘੱਟ ਇਗਨੋਰ ਕਰ, ਮਾੜਾ ਇਗਨੋਰ ਕਰਿਓ ਇਹਨਾਂ ਨੂੰ। ਤੇ ਆਹ ਮੁੰਡੇ ਦਾ ਹੈਪੀ birthday ਆ ਤੇ ਅੱਜ ਅਸੀਂ ਚੱਲੇ ਆ।
ਹਾਂਜੀ,
ਤੇ ਕਿਹੜੀ ਜਗ੍ਹਾ ਤੇ ਜਾ ਕੇ ਚੱਲੇ ਆ ਸਾਨੂੰ?
ਧਨੌਲਾ। ਧਨੌਲਾ ਸਾਹਿਬ।
ਧਨੌਲਾ ਸਾਹਿਬ।
200 ਰੁਪਏ ਟਿਕਟ ਆ।
200 ਰੁਪਏ ਟਿਕਟ ਬਾਈ, ਅਸੀਂ
ਧਨੌਲਾ ਸਾਹਿਬ।
ਹਾਂ, ਖਾਣਾ ਪੀਣਾ ਪੈਸਾ
ਧਨੌਲਾ ਸਾਹਿਬ ਚੱਲੇ ਆ। ਹਾਂ, ਪੈਸੇ ਪਾ ਦਿਓ ਬਾਈ, ਸਕੈਨਰ ਤੇ ਲਾ ਦਾਂਗੇ।
ਬਾਈ ਸਕੈਨਰ ਤੁਹਾਨੂੰ ਪਾ ਦਾਂਗੇ ਪੈਸੇ ਪੂਹੇ 10 10 ਕਰਕੇ ਸਾਹਿਬ ਜੋ ਵੀ ਪਾਉਣਾ।
ਠੀਕ ਆ ਵੀਰੇ, ਮਿਲਦੇ ਆ ਜੀ ਬਸ ਉੱਥੇ ਜਾ ਕੇ।
ਜੋ ਕਿਤੇ ਤਾਂ ਛੱਡ ਦਿਆ ਕਰੋ ਮੰਗਣੋਂ।
ਕਿਉਂ ਵੀ
ਕਿਤੇ ਦਾ ਚੜਦਾ ਕਰੋ।
birthday ਆ ਤੇ ਆਪਾਂ ਅੱਜ birthday celebrate ਕਰਨ ਚੱਲੇ ਆ।
ਨੀਕੂ ਹੈ ਕਿੱਥੇ ਆ? ਨੀਕੂ ਕਿੱਥੇ ਆ ਭੈਣ ਚੋਦ ਦੱਸ।
ਨੀਗੂ ਮੋਟਰਸਾਈਕਲ ਲੈਣ ਗਿਆ ਹੋਇਆ ਹੈਗਾ, ਉਹ ਘਰੋਂ ਮੋਟਰਸਾਈਕਲ ਲੈਣ ਗਿਆ, ਇੱਥੋਂ ਆਊਗਾ ਗਲੀ 'ਚ ਬਾਹਰੇ। ਤੇ ਆਪਾਂ ਹੁਣ ਚੱਲਦੇ ਹਾਂ ਤੇ ਆਪਾਂ ਜੱਸੂ ਕੋਲ ਵੀ ਚੱਲਾਂਗੇ, ਉਹਦੇ ਨਾਲ ਥੋੜ੍ਹਾ ਜਿਹਾ ਉਹਦਾ ਸੱਟ ਵੱਜੀ ਹੋਈ ਆ, ਆਪਰੇਸ਼ਨ ਕਰਾਇਆ ਉਹਨੇ, ਉਹ ਇਸ ਕਰਕੇ ਸਾਡੇ ਨਾਲ ਜਾ ਨਹੀਂ ਸੀ।
ਸਾਡਾ ਥੋੜਾ ਫਰੈਂਡ ਫੱਟੜ ਹੋਇਆ ਹੋਇਆ।
ਆਪਾਂ ਉਹਦੇ ਨਾਲ ਘਰੇ celebrate ਕਰਕੇ ਆਵਾਂਗੇ birthday ਤੇ ਕੇਕ ਲੈ ਚੱਲਾਂਗੇ, ਉੱਥੇ ਕਰਾਵਾਂਗੇ।
ਉਂਗਲ ਗਲਤ ਹੋ ਗਈ।
ਤੇ ਆਪਾਂ ਤਾਂ ਜਾਵਾਂਗੇ ਧਨੌਲੇ। ਤੇ ਇਹਨਾਂ ਨੇ ਗਾਹ ਪਾਈ ਜਾਂਦੇ ਨੇ, ਮੇਰੀ ਗੱਲ ਤੁਹਾਡੀ ਘੱਟ ਸੁਣੀ ਹੋਣੀ ਆ, ਮੇਰੀ ਗੱਲ ਤੁਹਾਨੂੰ ਪਾ ਇਗਨੋਰ ਕਰਿਓ ਆਈ ਨਹੀਂ ਗੱਲਾਂ ਨੂੰ।
ਯੋ ਯੋ,
ਤੇ ਆਪਾਂ ਚੱਲਦੇ ਹਾਂ ਤੇ ਸਾਰਿਆਂ ਨੇ ਇੰਟਰੋਡਿਊਸ ਕਰਾ ਦਈਏ।
ਤੇਰੀ ਗੱਲ ਕੀ, ਤੇਰੀ ਕੀ ਗੱਲ ਇਗਨੋਰ ਕਰਨੀ ਬਈ ਯਾਰ।
ਆਹ ਜੱਸੂ, ਇਹਨੂੰ ਮੈਂ ਸਤਨਾਮ ਕਹਿੰਦੇ ਨੂੰ, ਪਰ ਬਾਬਾ ਹੀ ਕਹਿੰਦੇ ਆਪਾਂ।
ਉਹ ਪਹਿਲਾਂ ਨੀਕੂ ਆ ਗਿਆ, birthday ਬॉय ਆ ਗਏ।
ਤੇ ਕਾਲੀ, ਤੇ ਆਹ ਬਾਈ birthday ਬॉय ਦੇਖ ਲਓ, ਇਹਦਾ ਅੱਜ birthday ਆ ਤੇ ਆਪਾਂ celebrate ਕਰਨ ਚੱਲਾਂਗੇ। ਜੱਸੂ ਕੋਲ ਬਾਅਦ ਨੂੰ ਜਾਣਾ ਕਿ ਹੁਣ ਜਾਣਾਗਾ? ਤੇ ਆਪਾਂ ਕਰਦੇ ਹਾਂ ਸਲਾਹ, ਫਿਰ ਤੁਹਾਨੂੰ ਮਿਲਦੇ ਹਾਂ ਸਲਾਹ ਸਲੂਹ ਕਰਕੇ। ਤੇ ਉਹ ਆਪਣਾ ਚਾਚਾ ਤੇ ਕਾਲੀ, ਓਕੇ ਹੈਲੋ ਕਰ ਦੋ। ਤੇ ਚੱਲਦੇ ਆ ਬਾਈ, ਓਕੇ ਮਿਲਦੇ ਆ ਫਿਰ ਤੁਹਾਨੂੰ। ਉਹ ਮਿੱਤਰੋ, ਆਪਾਂ ਹੁਣ ਇੱਥੇ ਪਹੁੰਚ ਚੁੱਕੇ ਹਾਂ ਕੇਕ ਲੈਣ, ਤੁਹਾਨੂੰ ਕੇਕ ਦਿਖਾਉਂਦੇ ਆ। ਤੇ ਫਿਲਹਾਲ ਲਾਸਟ ਪੀਸ ਹੀ ਰਹਿ ਗਿਆ ਸੀ, ਆ ਮਿਲਿਆ ਬਾਈ। ਓਏ ਆਹ ਤਾਂ ਚੀਜ਼ ਹੋਰ ਹੀ ਕੁਛ ਲੱਗੀ ਜਾਂਦਾ ਨਾ ਯਾਰ।
ਉਹ ਯਾਰ ਇਹਦੇ ਮੂੰਹ ਜਿਹਾ ਸੀਗਾ, ਉਹ ਟੁੱਟ ਗਿਆ। ਬਾਹਰ ਉੱਪਰ ਲੱਗ ਗਿਆ ਡੱਬੇ ਨਾਲ ਬਿੱਲੀ
ਅੱਛਾ ਬਿੱਲੀ ਸੀ, ਆਹ ਰਿਹਾ ਬਿੱਲੀ ਸੀ ਬਈ। ਇਹ ਹੁਣ ਦੇਖਣ ਨੂੰ ਤੁਹਾਨੂੰ ਹੋਰ ਹੀ ਕੋਈ ਲੱਗਦਾ ਹੋਊਗਾ, ਪਰ ਹਾਂ ਚੱਲ ਕੋਈ ਗੱਲ ਨਹੀਂ।
ਗੁੱਡਾ ਜਿਹਾ ਬਣਿਆ ਹੋਇਆ ਸੀਗਾ।
ਫਿਲਹਾਲ ਇਹ ਲਾਸਟ ਕੇਕ ਇਹੀ ਰਹਿ ਗਿਆ ਸੀ, ਪਰ ਸਾਨੂੰ ਇਹੀ ਲੈਣਾ ਪਿਆ, ਕਿਉਂ ਵੀ ਦੇਖਣ ਨੂੰ ਕੁਝ ਹੋਰ ਹੀ ਲੱਗਦਾ ਸੀ, ਪਰ ਹਾਂ। ਤੋਂ ਕੇਕ ਲੈ ਕੇ ਪਹਿਲਾਂ ਆਪਾਂ ਸਿੱਧਾ ਚੱਲਾਂਗੇ ਜੱਸੂ ਕੋਲ ਚੱਲਾਂਗੇ ਤੇ ਉਹਦੇ ਕੋਲ ਕੇਕ ਕੂਕ ਕੱਟ ਕੇ ਫਿਰ ਆਪਾਂ ਗਾਂਹ ਫਲਾਣ ਦੇ ਚੱਲਾਂਗੇ। ਉਹ ਵਲੌਗ ਵੀ ਤੁਹਾਨੂੰ ਬਾਈ ਇੱਥੇ ਤੱਕ ਦਿਖਾਵਾਂਗੇ ਵਲੌਗ। ਤੇ ਇੱਥੇ ਬਾਈ ਨਾਮ ਲਿਖ ਰਿਹਾ ਤੇ ਆ ਨਿਕੜਾ ਇਹਦਾ birthday ਆ ਬਾਈ, ਕਮੈਂਟਾਂ 'ਚ birthday ਜ਼ਰੂਰ ਵੈਸੇ ਕਰ ਦਿਓ, ਕਿਉਂ ਵੀ ਥੰਬਨੇਲ ਵਾਸਤੇ ਫੋਟੋਆਂ ਖਿੱਚਾਂਗੇ।
ਪੀਲੀ ਜੀ ਪਈ ਤਾਂ ਹੈਗੀ ਹੈਗੀ।
ਹੂੰ।
ਸੋ ਮਿੱਤਰੋ, ਕੇਕ ਲੈ ਕੇ ਹੁਣ ਚੱਲੇ ਆ। ਕਾਲੀ ਹੱਥ 'ਚ ਕੇਕ ਫੜਿਆ ਹੋਇਆ। ਕਿਉਂ, ਠੀਕ ਆ ਬਾਈ? ਅਸੀਂ ਪੈਸੇ ਸੈਂਡ ਕਰਨ ਲੱਗੇ ਸੀ, ਇਹਦੇ ਕਰਕੇ ਲੇਟ ਹੋ ਗਏ ਥੋੜਾ ਜਿਹਾ। ਚੱਲ ਚੱਲੀਏ। ਚਾਕੂ ਹੈਗਾ? ਉਹ ਉੱਥੋਂ ਲੈ ਲਾਂ ਕਰਦਾ, ਗੰਡੇ ਕੱਟਣ ਵਾਲੀ ਕਰ ਦੇਣਾ, ਚੱਕ ਦਾਂਗੇ ਸਬਜ਼ੀਆਂ ਵਾਲੀ ਨਾਲ। ਤੇ ਚੱਲਦੇ ਆ ਮਿੱਤਰੋ, ਹੁਣ ਜੱਸੂ ਕੋਲ ਚੱਲਦੇ ਆ। ਉਹ ਖੜੇ ਨੇ ਮੁੰਡੇ, ਪਰਲੀ ਸਾਈਡ ਖੜੇ ਨੇ। ਆਇਓ, ਕੀ ਦੇਖਣ ਲੱਗੇ ਹੁਣ?
ਜੀ ਪਾਈ ਸੀ ਉਹਨੇ।
ਜਾਂ ਪੁੱਛ ਕੇ ਲਾ, ਮੈਨੂੰ ਫੜਾ ਦੇ। ਤੇ ਮਿੱਤਰੋ, ਤੁਹਾਨੂੰ ਸਿੱਧਾ ਹੀ ਮਿਲਦੇ ਆ ਜੱਸੂ ਕੋਲ ਜਾ ਕੇ। ਓਕੇ, ਪਹੁੰਚ ਚੁੱਕੇ ਜੱਸੂ ਕੋਲ। ਸਾਲਾ ਆਈ ਆ ਗਿਆ ਪਤੰਦਰਾ ਤੂੰ। ਬਾਈ, ਬਲੌਗ ਸ਼ੂਟ ਹੋ ਰਿਹਾ ਫਿਰਦਾ, ਵੀਡੀਓ ਕਹੀ ਕਿਉਂ ਵੀ ਠੀਕ ਆ। ਤੇ ਆਪਾਂ ਜੱਸੂ ਕੇ ਘਰ ਤੱਕ ਪਹੁੰਚ ਚੁੱਕੇ ਆ ਮੰਡੀ 'ਚ। ਇਹ ਇਸ ਵੇਲੇ ਮੰਡੀ 'ਚ ਰਹਿੰਦਾਗਾ। ਤਿੰਨ ਚਾਰ ਘਰ ਹੋਰ ਨੇ ਉਰੇ, ਸੁਸਾਇਟੀ ਬਣੀ ਹੋਈ ਹੈ ਇੱਕ ਹਿਸਾਬ ਦੀ ਉਰੇ। ਕਿਉਂ ਵੀ ਆਏ ਇਹਦੀ ਆਊਟਫਿਟ ਓਏ, ਜਿਮੀ ਨੂੰ ਤਾਂ ਪੁੱਛਾਂ ਤੇਰੀ ਆਊਟਫਿਟ। ਆ ਦੇਖੋ, ਇਹਦੀ ਆਊਟਪੁੱਟ ਚੈੱਕ ਕਰੋ, ਜਿਮੀ ਨੂੰ ਤੋਂ ਪੁੱਛਾਂਗੇ।
ਆਊਟ ਤੇਰੀ ਮੱਟੇ ਯਾਰ। ਉਹ ਉਧਰ ਚੱਲ ਵੜਦਾ।
ਚੱਲ ਇੱਥੇ ਬਾਈ ਕੇਕ ਕੱਟਣ ਆਏ ਆ ਤੇ ਉਹ ਭੂਆ ਵੀ ਆਈ ਨੇ ਸਾਡੀ, ਤੇ ਆਪਾਂ ਉਧਰ ਕੱਟਦੇ ਆ ਕੇਕ ਆ। ਤੇ ਬਸ ਚੱਲਦੇ ਆ ਆਪਾਂ ਉਧਰ, ਕੇਕ ਕੂਕ ਕੱਟ ਕੇ ਫਿਰ ਆਪਾਂ ਗਾਂਹ ਨੂੰ ਵੀ ਚੱਲਾਂਗੇ।
ਸ਼ਰਟ ਪਾਉਣ ਦਾ ਕੁਝ ਨਹੀਂ ਹੁੰਦਾ।
ਤੁਹਾਨੂੰ ਆਖਿਆ ਗਾਂਹ ਦਾ ਬਲੌਗ ਨਹੀਂ ਆਪਾਂ ਕਰਦੇ, ਉਰੇ ਤੱਕ ਹੀ ਰੱਖਾਂਗੇ।
ਇਹ ਸਾਡਾ ਨਾਗ, ਸਾਡਾ ਨਾਗ। 20 ਤਰੀਕ ਨੂੰ ਚੱਲਾਂਗੇ ਮੇਰਾ ਬਾਈ, ਕੱਛਾਂ ਦੇ ਵਾਲ ਕੱਟ ਬਾਈ।
ਤੇ ਕੋ ਤੂੰ ਮੇਰਾ ਠੀਕ ਹੋ ਬਾਈ? 20 22 ਨੂੰ, ਬਾਈ ਨੂੰ ਆ ਬਾਈ, ਆਪਦੇ ਜਨਮ ਦਿਨ ਹੀ ਭੁੱਲਿਆ ਪਿਆ, ਕਹਿੰਦਾ 20 ਤਰੀਕ ਨੂੰ ਬਾਈ ਦਾ ਉਹਦਾ।
ਨਹੀਂ ਨਹੀਂ ਬਾਈ, ਬਾਈ ਕੱਟ। ਬਾਈ ਨੂੰ, ਬਾਈ ਨੂੰ। ਬਾਈ, ਮੈਂ ਕੀ ਆਖਿਆ ਸੀ? ਕੱਛਾਂ ਦੇ ਵਾਲ ਕੱਟ ਕੇ ਰੱਖੀ ਆ ਅਸੀਂ ਬਲੌਗ ਨੂੰ।
ਉਹ ਬਾਈ ਨੂੰ ਬਾਈ ਆਖਿਆ ਮੇਰੇ ਨਾਲ ਆਈ ਫਿਰਦਾ ਹੈ।
ਨਾ ਵੀ ਨਿਕਲਿਆ ਮੁਸ਼ਕ ਤਾਂ ਨਹੀਂ ਆਉਂਦੀ ਓਏ?
ਸੋ ਮਿੱਤਰੋ, ਪਹੁੰਚ ਚੁੱਕੇ ਆ। ਆ ਚੈੱਕ ਕਰੋ ਕੇਕ ਆ ਮੁੰਡੇ ਦਾ। ਫੋਟੋ ਖਿੱਚ ਲੈਣੇ ਆਪਾਂ, ਫੋਟੋ ਖਿੱਚ ਲਈ। ਲਾ ਦੇ, ਲਾ ਦੇ, ਇਹਦੇ ਉੱਤੇ ਲਾ ਦੇ ਯਾਰ। ਆ ਨਾ ਇਹ ਗੁੱਡਾ ਬਣਿਆ ਹੋਇਆ ਸੀ, ਇਹਦਾ ਸਿਰ ਨਾ ਆ ਪਿਛਲੀ ਆ ਸਿਰ ਇਹਦਾ ਪਿਛਲੀ ਸਾਈਡ ਪਿਆ ਹੈਗਾ।
ਮੋਮਬੱਤੀ ਕਿੱਥੇ ਆ?
ਉਹ ਚੁੱਪ ਕਰ ਜੋ ਮਾੜਾ ਜਿਹਾ ਯਾਰ।
ਓਏ, ਗੰਦ ਨਹੀਂ ਪਾਉਣਾ।
ਯਾਰ ਇਹ ਰੌਲਾ ਪਾਈ ਜਾਂਦੇ ਨੇ ਇੱਥੇ ਮੰਡੀ 'ਚ ਕੇਕ ਕੱਟਣ ਆਏ ਨੇ।
ਗਿਆਨੀ ਵਾਂਗੂ ਗਿਆਨੀ ਵਾਲਾ ਲੱਡੂ ਚੋਰੀ ਚੋਰੀ ਆ, ਹੌਲੀ ਹੌਲੀ ਖਿੱਚ ਲੈ ਇਹਨਾਂ ਨੂੰ ਐ।
ਹਾਂ, ਆਹ ਦੇਖੋ ਬਈ, ਸਾਡਾ birthday ਐ celebrate ਹੁੰਦਾ ਹੈ।
ਹੌਲੀ ਹੌਲੀ ਖਿੱਚ ਲੈ ਨਾਲ।
ਕਿਉਂ ਵੀ celebrate ਓਏ।
ਐਕਸਬਲੇਟ ਆ, ਐਕਸਬਲੇਟ ਹੋ ਰਿਹਾ, ਐਕਸਬਲੇਟ।
ਖੇਡਦੇ ਨਾ ਪਬਜੀ ਓਏ?
ਖੇਡ ਲਿਆ ਕਰ ਓਏ।
ਕੇਕ ਵੱਢਣ ਲਈ ਅਸੀਂ ਤਿਆਰ ਆ ਹੁਣ।
ਪੱਟਣਾ ਗਾ, ਵੱਢਣਾ ਨਹੀਂ ਹੈਗਾ।
ਅਸੀਂ ਤਾਂ ਵੱਢਾਂਗੇ ਯਾਰ, ਅਸੀਂ ਸਾਡਾ ਦੇਸੀ ਸਟਾਈਲ।
ਮੇਰੇ ਮੂੰਹ ਤੇ ਲਾਈਟ ਮਾਰ
ਮੇਰੇ ਵੀਰੋ, ਗੋਰੀ ਵੀਡੀਓ ਬਣਾਉਣ ਚ ਭੋਰ ਤਿਆਰ ਆ ਪਹਿਲੇ ਨੰਬਰ ਤੇ।
ਯੋ ਯੈਸ, ਚਲੋ।
ਸਾਰੇ ਇੱਕ ਦੂਜੇ ਦੀ ਵੀਡੀਓ ਬਣਾਇਓ ਸਾਰਿਆਂ ਦੀ।
Happy birthday to you, happy birthday to you.
ਮਿਲਦੀ ਆ
ਓਏ ਯਾਰ, ਇਕੱਠੇ ਬੋਲੋ ਯਾਰ, ਇਕੱਠੇ।
ਮਿਲਦੀ ਆ। ਕੋਈ ਅੱਗੇ ਕੋਈ ਟੂ you ਕਹੀਏ ਨਾ, ਕੋਈ ਹੈਪੀ birthday ਕਹੀਏ ਨਾ।
ਓਏ ਮਾਰ ਤੋਂ ਹੈਪੀ birthday. ਚਲੋ ਬਾਈ, ਲੈ ਮੈਨੂੰ ਵੀ ਖਵਾ ਦੇ।
ਹੌਲੀ ਬਈ, ਇਹਨਾਂ ਡਰ ਲਿਆ।
ਮੇਰੇ ਸਾਲੇ ਸਾਰੀ ਖਾ ਲਿਆ ਓਏ। ਲੈ ਓਏ ਸ਼ੇਰ ਬਾਈ, ਸ਼ੇਰ ਹੀ ਖਾਂਦਾ ਹੁੰਦਾ।
ਉਹ ਸਾਡੇ ਪਹਿਲਵਾਨ ਨੂੰ ਬੁਲਾਓ, ਉਹ ਪਹਿਲਵਾਨ ਰਹਿ ਗਿਆ ਸਾਡਾ ਪਿੱਛੇ, ਉਹਨੂੰ ਖਵਾਓ ਓਏ।
ਲੈ ਓਏ, ਤੋੜੇ ਨੂੰ ਤੈਨੂੰ ਵੀ ਖਵਾ ਦਈਏ। ਕਿਉਂ ਵੀ ਤੈਨੂੰ ਵੀ ਖਵਾ ਦਈਏ? ਕਿਉਂ ਵੀ?
ਪਹਿਲਾਂ।